ਪੰਜਾਬ ਦੇ ਵਿੱਚ ਵੱਧ ਰਹੀ ਗੈਂਗ ਵਾਰ ਦੀਆਂ ਘਟਨਾਵਾਂ ਅਤੇ ਵੱਧ ਰਹੇ ਗੈਂਗਸਟਰਾਂ ਤੇ ਕਾਬੂ ਪਾਉਣ ਲਈ ਪੰਜਾਬ ਪੁਲਿਸ ਹੁਣ ਛੇਤੀ ਹੀ ਇੱਕ ਨਵਾਂ ਤਜਰਬਾ ਕਰਨ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦੇ ਵੱਲੋਂ ਸੋਸ਼ਲ ਮੀਡੀਆ ਅਤੇ ਯੂਥ ਕਮੇਟੀਆਂ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਸਿੱਧੇ ਤੌਰ ਤੇ ਆਪਣੇ ਨਾਲ ਜੋੜਨ ਦੀ ਇੱਕ ਯੋਜਨਾ ਤਿਆਰ ਕੀਤੀ ਜਾ ਰਹੀ ਹੈ। ਇਸ ਯੋਜਨਾ ਦੇ ਤਹਿਤ ਨੌਜਵਾਨਾਂ ਨੂੰ ਇਹ ਸਮਝਾਇਆ ਜਾਵੇਗਾ ਕਿ ਉਹ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਹਥਿਆਰਾਂ ਦਾ ਇਸਤੇਮਾਲ ਨਾ ਕਰਨ, ਬਲਕਿ ਇੱਕ ਚੰਗੀ ਜ਼ਿੰਦਗੀ ਬਤੀਤ ਕਰਨ।
ਉਹਨੂੰ ਰੋਕਣ ਲਈ ਅਸੀਂ ਬੜੇ ਸਖਤ ਕਦਮ ਉਠਾ ਰਹੇ ਹਾਂ। ਤੁਸੀਂ ਪੜ੍ਹਿਆ ਵੀ ਹੋਣਾ ਹੈ। ਅਸੀਂ ਦੋ ਤਰ੍ਹਾਂ ਦੀ ਸਟ੍ਰੈਟਜੀ ਉੱਤੇ ਜਿਹੜੇ ਹਾਰਡ ਕੋਰ ਔਰ ਜੋ ਹੈ ਕ੍ਰਿਮੀਨਲਸ ਹਨ, ਉਹਦੇ ਲਈ ਸਪੈਸ਼ਲ ਟੀਮਾਂ ਵੀ ਬਣਾਈਆਂ ਅਸੀਂ। ਉਹਦਾ ਰਿਕਾਰਡ ਅਸੀਂ ਇਮੀਡੀਏਟਲੀ ਸਾਰੇ ਥਾਣਿਆਂ ਨੂੰ ਔਰ ਪੂਰੇ ਪੰਜਾਬ ਦੇ ਵਿੱਚ ਸਾਰੇ ਨਾਕਿਆਂ ਤੱਕ ਪਹੁੰਚਾਉਣ ਦੇ ਹੈ ਉਪਰਾਲੇ ਕੀਤੇ ਹੈ। ਔਰ ਇਸ ਤੋਂ ਇਲਾਵਾ ਜਿਹੜੇ ਬੱਚੇ ਮਿਸਗਾਈਡ ਹੋ ਕੇ ਔਰ ਮਿਸਕਨਸੈਪਸ਼ਨ ਦੇ ਵਿੱਚ ਇਹਦੇ ਕੰਮ ਦੇ ਵਿੱਚ ਪੈ ਰਹੇ ਹੈ, ਉਹਨਾਂ ਨੂੰ ਸਮਝਾਉਣ ਲਈ ਉਹਨਾਂ ਦੀ ਫੈਮਲੀਜ਼ ਨਾਲ ਤੱਕ ਵੀ ਕੰਟੈਕਟ ਕਰ ਰਹੇ ਹਾਂ। ਤਾਂ ਐਸੇ ਮੈਂ ਸਮਝਦਾ ਕਾਫੀ ਬੱਚੇ ਹੋਣਗੇ ਜੋ ਮਿਸਕਨਸੈਪਸ਼ਨ ਹੋਏਗਾ, ਪਤਾ ਨਹੀਂ ਗੈਂਗਸਟਰ ਕੀ ਬੜੀ ਚੀਜ਼ ਹੁੰਦੀ ਹੈ, ਕੀ ਵਧੀਆ ਚੀਜ਼ ਹੁੰਦੀ ਹੈ, ਤੇ ਅਸੀਂ ਵੀ ਇਸ ਪਾਸੇ ਚੱਲੀਏ ਜਾਂ ਪਤਾ ਨਹੀਂ ਕੀ ਸਾਡੀ ਸਟੇਟਸ ਬਣ ਜਾਏਗੀ, ਪਰ ਅਲਟੀਮੇਟਲੀ ਧੱਕੇ ਖਾਣੇ ਪੈਂਦੇ ਆ, ਬਾਅਦ ਦੇ ਵਿੱਚ ਪਤਾ ਲੱਗਦਾ। ਸੋ ਇਸ ਤਰ੍ਹਾਂ ਦੇ ਬੱਚਿਆਂ ਨੂੰ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਨ ਕਿ ਉਹ ਇਸ ਚੀਜ਼ ਨੂੰ ਛੱਡ ਕੇ ਇੱਥੇ ਵਾਪਸ ਉਹਦੇ ਵਿੱਚ ਆਉਣ। ਉਹਨਾਂ ਦੇ ਨਾਲ ਜੋ ਕਾਨਵਾਈ ਕਾਨੂੰਨ ਦੇ ਹਿਸਾਬ ਨਾਲ ਫੇਅਰ ਇਨਵੈਸਟੀਗੇਸ਼ਨ ਕਾਰਵਾਈ ਹੋਗੀ, ਉਹ ਇਹ ਪੁਲਿਸ ਕਰੇਗੀ।
ਪੰਜਾਬ ਦੇ A D G P law and order Rohit Chaudhary ਨੇ ਇਸ ਯੋਜਨਾ ਦੇ ਬਾਰੇ ਦੱਸਦਿਆਂ ਇਹ ਵੀ ਮੰਨਿਆ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬਹੁਤ ਖਰਾਬ ਸੀ ਤੇ ਹੁਣ ਉਸ ਨੂੰ ਠੀਕ ਕਰਨ ਦੀ ਵਾਰੀ ਹੈ। ਏਡੀਜੀਪੀ ਰੋਹਿਤ ਚੌਧਰੀ ਖੁਦ ਪੰਜਾਬ ਦੇ ਲੋਕਾਂ ਨਾਲ ਮੁਲਾਕਾਤਾਂ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ।
ਮੇਜਰ ਥਿੰਗ is ਕਿ that we should you know look, ਸਾਨੂੰ ਚਾਹੀਦਾ ਹੈ ਕਿ ਪਬਲਿਕ ਨੂੰ ਕੀ ਸਮੱਸਿਆਵਾਂ ਹੈਗੀਆਂ। So as officer we are going, ਮੈਂ ਪਬਲਿਕ ਮੀਟਿੰਗਾਂ ਸ਼ੁਰੂ ਕਰਾ ਦਿੱਤੀਆਂ ਸਾਰੇ ਪੰਜਾਬ ਦੇ ਵਿੱਚ, ਔਰ ਲਾਅ ਐਂਡ ਆਰਡਰ ਲਈ ਇਹ ਬੜਾ ਜ਼ਰੂਰੀ ਹੈ ਕਿ ਇੱਕ ਤਾਲਮੇਲ ਜੋ ਹੈ, ਟਰਸਟ ਲੈਵਲ ਵਧਣਾ ਚਾਹੀਦਾ ਹੈ, ਔਰ ਜੋ ਐਫਰਟਸ ਹਨ ਸਾਡੇ ਉਹ ਇਹ ਹੋਣੇ ਚਾਹੀਦੇ ਹੈ ਕਿ ਜਿਹੜੀ ਸਮੱਸਿਆਵਾਂ ਲੋਕੀ ਫੇਸ ਕਰਦੇ ਹਨ ਉਹਨਾਂ ਨੂੰ ਅਸੀਂ ਫੌਰੀ ਤੌਰ ਤੇ ਐਡਰੈਸ ਕਰੀਏ। ਔਰ ਉਹ ਐਡਰੈਸ ਕਰਨ ਲਈ ਸਭ ਤੋਂ ਵੱਡਾ ਰੋਲ ਹੁੰਦਾ ਹੈ ਜੋ ਸਟਰੀਟ ਤੇ ਕਾਂਸਟੇਬਲ ਹੁੰਦਾ, ਉਹਦੇ ਨਾਲ ਪਬਲਿਕ ਡੀਲ ਕਰਦੀ ਹੁੰਦੀ ਹੈ। ਪ੍ਰੋਬਲਮ ਸਾਨੂੰ ਦੱਸਦੇ ਆ, ਲੇਕਿਨ ਡੀਲ ਉਹਨੂੰ ਕਰਦੇ ਆ ਆਪਣੇ ਬੀਟ ਕਾਂਸਟੇਬਲ ਔਰ ਨਾਕੇ ਤੇ। ਸੋ ਸਾਡਾ ਥਰਸਟ ਹੁਣ ਇਹ ਹੈ ਕਿ ਉਸ ਲੈਵਲ ਨੂੰ ਐਕਟੀਵੇਟ ਕਰੀਏ, ਉਸ ਲੈਵਲ ਨੂੰ ਰਿਸਪੌਂਸਿਵ ਬਣਾਈਏ, ਉਸ ਲੈਵਲ ਦੀ ਅਕਾਊਂਟੇਬਿਲਿਟੀ ਜੋ ਹੈ ਹੋਣੀ ਚਾਹੀਦੀ ਹੈ ਇੱਕ ਸਟਰੀਟ ਲੈਵਲ ਤੇ।
ਸ਼ਹਿਰਾਂ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਦਰੁਸਤ ਕਰਨ ਲਈ ਬੀਟ ਪੁਲਿਸਿੰਗ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀਆਂ ਨੂੰ ਇਹ ਹੁਕਮ ਦਿੱਤੇ ਗਏ ਨੇ ਕਿ ਉਹ ਆਪਣੇ ਇਲਾਕਿਆਂ ਦੇ ਵਿੱਚ WhatsApp group ਬਣਾਉਣ ਅਤੇ ਲੋਕਾਂ ਨੂੰ ਤੇ ਖਾਸ ਤੌਰ ਤੇ ਨੌਜਵਾਨਾਂ ਨੂੰ ਨਾਲ ਜੋੜਨ।